ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਪਿੰਡ ਜੌਨ ਵਾਲੇ ਦੇ ਵਿੱਚ। ਜੌਨ ਵਾਲੇ ਪਿੰਡ ਦੇ ਵਿੱਚ ਮੈਂ ਇਸ ਟਾਈਮ ਮੌਜੂਦ ਹਾਂ ਤੇ ਮਿੱਤਰੋ ਇੱਕ ਫੇਰ ਹੋਰ ਤੁਹਾਡੇ ਲਈ ਨਿੱਕੇ ਸਿੰਗ ਦੀ ਕੱਟੀ ਲੈ ਕੇ ਆ ਗਿਆ। ਜਿਹੜੇ ਭਰਾ ਛੋਟੇ ਸਿੰਗ ਨੂੰ ਪਸੰਦ ਕਰਦੇ ਆ ਉਹਨਾਂ ਦੇ ਲਈ ਤੋਹਫਾ ਵੀਡੀਓ ਹੋਊਗੀ, ਕਿਉਂਕਿ ਬਹੁਤ ਸੋਹਣਾ ਤੇ ਨਿੱਕਾ ਸਿੰਗ ਜਮਾਂ ਕੱਟੀ ਨੂੰ ਗੋਲ ਕੰਨੀ ਵਾਲਾ ਮਿੱਤਰੋ ਲੈ ਕੇ ਆਇਆ। ਕੁਝ ਕੁ ਦਿਨਾਂ ਦੀ ਕੱਚੀ ਆ, ਪਲੂਣ ਕੱਟੀ ਸੂੰਦੀ ਆ। ਜਾਣਦੇ ਆ ਡਿਟੇਲ ਪਹਿਲਾਂ ਵੀਰ ਤੋਂ ਆਪਾਂ ਇਹਦੇ ਬਾਰੇ, ਫੇਰ ਇਹਨੂੰ ਤੋਰ ਫੇਰ ਕਿਵੇਂ ਨੇ। ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਆ ਬਾਈ?
ਸਤਿ ਸ਼੍ਰੀ ਅਕਾਲ ਬਾਈ। ਠੀਕ ਹੈ ਜੀ, ਠੀਕ ਹੈ ਜੀ, ਵਧੀਆ ਜੀ।
ਸਿਹਤਾਂ, ਘਰ ਪਰਿਵਾਰ ਅੱਛਾ ਕੇਵਲ ਬਾਈ, ਕੇਵਲ ਸਰਪੰਚ ਹਨਾ, ਤੇ ਆਪਣਾ ਘਰ ਆ ਗਿਆ ਘਣੀਏ ਵਾਲੀ ਸੜਕ ਦੇ ਉੱਤੇ, ਸਰਕਾਰੀ ਸਕੂਲ ਦੇ ਕੋਲੇ।
ਹਾਂਜੀ ਹਾਂਜੀ, ਸਰਕਾਰੀ ਸਕੂਲ ਕੋਲੇ ਕੋਲ। ਹਾਂਜੀ,
ਅੱਛਾ ਕੇਵਲ ਬਾਈ, ਜਾਨਵਰ ਫਿਰ ਕਿੰਨੇ ਰੱਖੇ ਘਰੇ?
ਘਰੇ ਹੀ ਆ ਜੀ, ਪੰਜ ਛੇ ਨਾਗ ਹੁੰਦੇ ਆ ਜੀ।
ਠੀਕ ਆ ਬਾਈ, ਚਲੋ ਸ਼ੁਕਰ ਆ।
ਸਾਲ ਦੋ ਕੁ- ਸਾਲ ਕੁ ਬਾਅਦ ਦੋ ਕੁ ਸੇਲ ਕਰ ਦਈਦੀ ਜਾਣੀ ਕਿ ਫਿਰ।
ਚਲੋ ਠੀਕ ਹੈ ਬਾਈ, ਠੀਕ ਆ। ਅੱਛਾ ਕੇਵਲ ਬਾਈ, ਜਿਹੜੀ ਆ ਝੋਟੀ ਵੇਚਣੀ ਆਪਾਂ, ਇਹ ਪਹਿਲਾ ਸੂਈ ਸੂੰਦੀ ਆ?
ਹਾਂਜੀ, ਪਹਿਲਾ ਸੂਆ ਹੀ। ਹਾਂਜੀ,
ਠੀਕ ਹੈ, ਕਿੰਨੀ ਉਮਰ ਦੀ ਹੋਊਗੀ ਬਾਈ ਇਹ?
ਇਹ ਢਾਈ ਕੁ ਸਾਲ ਦੀ ਹੋਊ ਜੀ, ਢਾਈ।
ਫਿਰ ਦੋਂਦੀ ਦੀ ਹੋਊਗੀ ਅਜੇ ਹਨਾ।
ਹਾਂਜੀ, ਦੋਂਦੀ। ਹਾਂਜੀ,
ਠੀਕ ਹੈ ਬਾਈ। ਅੱਛਾ ਬਾਈ, ਇਹਦੀ ਮਾਂ ਦਾ ਦੁੱਧ ਕਿੰਨਾ ਕੁ ਸੀ?
ਇਹਦੀ ਮਾਂ ਅੰਦਰ ਹੀ ਖੜੀ, ਅੱਠ ਕੁ ਕਿਲੋ ਡੰਗ ਦਾ ਉਹਦੇ, ਅੱਠ ਸਵਾ ਅੱਠ, ਸਾਢੇ ਅੱਠ ਵੀ ਕਰ ਜਾਂਦੀ ਹੈ।
ਠੀਕ ਆ ਬਾਈ, ਠੀਕ ਆ। ਅੱਛਾ ਇਹ ਕਿੰਨੇ ਦਿਨ ਲੈ ਜੂਗੇ?
ਇਹ ਤੋਂ ਬਸ ਹਫ਼ਤਾ ਕੁ ਮਹਾਂ ਜਾਊ ਜੀ।
ਠੀਕ ਆ ਬਾਈ। ਇਹਦੇ ਸੀਮਨ ਦਾ ਕੁਝ ਪਤਾ ਕਿਹੜੇ ਦੀ ਆ ਬਾਈ ਇਹ?
ਇਹ ਸੁਲਤਾਨ ਤੋਂ ਭਰਾਈ ਸੀ ਤੇ ਕਨ੍ਹਈਆ ਵਾਲਿਓ। ਹਾਂਜੀ, ਬੱਚਾ, ਹਾਂਜੀ, ਉਹ ਤੋਂ ਭਰਾਈ।
ਘਣੀਆਂ ਸੁਲਤਾਨ ਦੇ ਉਹਦਾ ਬੱਚਾ ਸੀ ਉਹਦੇ ਤੋਂ। ਠੀਕ ਆ ਬਾਈ, ਇਹ ਵੀ ਘਰਾਣਾ ਸੁਲਤਾਨ ਦਾ ਆ ਗਿਆ ਹੈ।
ਹਾਂਜੀ ਹਾਂਜੀ
ਠੀਕ ਆ ਬਾਈ। ਅੱਛਾ ਬਾਈ, ਜਿਵੇਂ ਸੱਤ ਅੱਠ ਦਿਨ ਰਹਿ ਗਏ, ਫਿਰ ਤਿਆਰ ਤਾਂ ਹੋ ਜੂਗੀ ਨਾ ਸੱਤ ਅੱਠ ਦਿਨਾਂ ਦੇ ਵੀ ਗਿਣਤੀ ਦੇ ਦਿਨ ਪਏ ਹੋਣਗੇ, ਜਿਹੜੇ ਉੱਪਰ ਜਾਣੇ ਦਸ ਦਿਨਾਂ ਦੀ ਕੱਚੀ ਗਿਣ ਗਏ।
ਹਾਂਜੀ ਹਾਂਜੀ ਹਾਏ ਤਾਂ ਇਹਨੇ। ਹਾਂਜੀ ਹਾਂਜੀ ਹਾਂਜੀ।
ਠੀਕ ਆ ਬਾਈ। ਅੱਛਾ ਬਾਈ, ਰੇਟ ਕੀ ਤੈਅ ਕੀ ਕਰਨ ਦਾ?
ਰੇਟ ਤਾਂ ਜੀ ਇੱਕ ਦਸ ਮੰਗਿਆ ਜੀ।
ਇੱਕ ਦਸ ਮਾਨਤਾ ਨੇ ਇਹਦੇ ਵਿੱਚੋਂ ਬਾਈ।
ਹਾਂਜੀ, ਮਾੜਾ ਮੋਟਾ ਕਰ ਦਾਂਗੇ ਜੀ।
ਠੀਕ ਆ ਬਾਈ, ਤੋਰ ਦੀ ਕੱਢ ਦਿਓ ਬਾਹਰ ਨੂੰ।
ਠੀਕ।
ਨੰਬਰ ਸਾਂਝਾ ਕਰ ਹੀ ਦਿਓ ਇੱਕ ਵਾਰੀ, ਫਿਰ ਤੋੜਦੇ ਆ
ਨੰਬਰ ਹੈਗੇ ਅਠਾਨਵੇਂ ਸੱਤ ਪੈਂਹਠ ਬਹੱਤਰ ਜ਼ੀਰੋ ਪਚਾਨਵੇਂ, ਅਠਾਨਵੇਂ ਸੱਤ ਸੌ ਪੈਂਹਠ ਬਹੱਤਰ ਜ਼ੀਰੋ ਪਚਾਨਵੇਂ।
ਜੀ। ਇੱਕ ਵਾਰੀ ਹੋਰ ਬੋਲ ਦਿਓ ਜੀ। ਜੀ ਠੀਕ ਆ ਬਾਈ। ਲੈ ਮਿੱਤਰੋ, ਇਸ ਨੰਬਰ ਤੇ ਕਰ ਲਿਓ ਬਾਈ ਦੇ ਨਾਲ ਤੁਸੀਂ ਰਾਬਤਾ ਕਾਇਮ। ਤੇ ਪਿੰਡ ਹੈਗਾ ਵਾ ਜਿਉਣ ਵਾਲਾ ਤੇ ਜ਼ਿਲ੍ਹਾ ਹੈਗਾ ਵਾ ਫਰੀਦਕੋਟ। ਮਿੱਤਰੋ ਜਿਉਣ ਵਾਲੇ ਤੋਂ ਜਿਹੜੀ ਸੜਕ ਘਣੀਏ ਨੂੰ ਜਾਂਦੀ ਹੈ ਚਿੱਟੀ ਪੱਟੀ ਵਾਲੀ, ਉਹ ਸੜਕ ਦੇ ਉੱਤੇ ਸਰਕਾਰੀ ਸਕੂਲ ਦੇ ਕੋਲੇ ਕੇਵਲ ਸਰਪੰਚ ਦੇ ਘਰੋਂ ਵੀਡੀਓ ਕਵਰ ਕਰ ਰਿਹਾ ਮੈਂ ਇਸ ਟਾਈਮ। ਮਿੱਤਰੋ ਪਲੂਣ ਕੱਟੀ ਦੀ ਵੀਡੀਓ ਕਵਰ ਕਰ ਰਿਹਾ। ਸੂਣ ਦੇ ਵਿੱਚ ਹਜੇ ਗਿਣਤੀ ਵਾਲੇ ਜਿਹੜੇ ਦਿਨ ਆ ਉਹਦਾ ਸੱਤ ਰਹਿ ਗਿਆ, ਜੇ ਉੱਪਰ ਲੈ ਗਈ ਪੰਜ ਚਾਰ ਦਿਨ ਤੇ ਦਸ ਤੋਂ ਬਾਰਾਂ ਦਿਨਾਂ ਦੀ ਝੋਟੀ ਹਜੇ ਕੱਚੀ ਮੰਨ ਕੇ ਖਰੀਦਿਆ ਜੇ। ਸਿੰਗ ਬੜਾ ਕਮਾਲ ਦਾ ਕੱਟੀ ਨੂੰ ਲੱਗਾ, ਨਿੱਕਾ ਨਿੱਕਾ। ਤੇ ਬਾਈ ਹੁਣਾਂ ਨੇ ਇੱਕ ਤੋਂ ਘਣੀਏ ਵਾਲੇ ਉਹ ਮਤਲਬ ਸੁਲਤਾਨ ਦਾ ਬੱਚਾ ਸੀਗਾ, ਉਹਦੇ ਤੋਂ ਗੱਭਣ ਕਰਵਾਈ ਹੋਈ ਝੋਟੀ ਮਿੱਤਰੋ। ਟਿਕਾਣੇ ਦਾ ਝੋਟੀ ਨੂੰ ਲੇਵਾ ਵਾ, ਮਾਂ ਦਾ ਦੁੱਧ ਆ ਜਿਹੜਾ ਸੋਲਾਂ ਸਤਾਰਾਂ ਕਿਲੋ ਦਾ ਪੀਕ ਲੈਵਲ ਆ। ਬਣਦੇ ਵੀਰੇ ਇੱਥੇ ਬਸ।
ਮਾਂ ਵੀ ਹਰਿਆਣੇ ਚੋਂ ਲਿਆਂਦੀ ਇਹਦੀ।
ਠੀਕ ਆ। ਮਾਂ ਇਹਦੀ ਬਾਈ ਉਹਨਾਂ ਨੇ ਹਰਿਆਣੇ ਦੇ ਵਿੱਚੋਂ ਖਰੀਦ ਕੇ ਲਿਆਂਦੀ ਸੀਗੀ ਤੇ ਬਰੀਕੀ ਬਰੂਕੀ ਝੋਟੀ ਦੇ ਵਿੱਚ ਪੂਰੀ ਚੰਗੀ ਆ, ਮੰਨ ਲਓ ਤੁਸੀਂ ਕਹਿ ਸਕਦੇ ਆ ਅਡਰ ਦੀ ਕੁਆਲਿਟੀ ਚੰਗੀ ਆ, ਸਾਰੇ ਪਾਸੇ ਝੋਟੀ ਦੇ ਮੰਨ ਲਓ ਆਰ ਚੰਗੇ ਆ ਬਾਈ। ਠੀਕ ਆ, ਦੇਖ ਸਕਦੇ ਆ ਮਿੱਤਰੋ ਲੇਵਾ ਲੂਵਾ, ਮਜ਼ਬੂਤੀ ਲੇਵੇ ਦੀ, ਹੱਡਾਂ ਪੈਰਾਂ ਦੀ ਖੁੱਲੀ ਡੁੱਲੀ। ਹਜੇ ਝੋਟੀ ਨੇ ਬਣ ਜਾਣਾ ਥੱਲੋਂ, ਬਹੁਤ ਸੋਹਣੀ ਤਿਆਰ ਹੋਊਗੀ ਕਿਉਂਕਿ ਜਦੋਂ ਤਿਆਰੀ ਦੇ ਵਿੱਚ ਮੁਕੰਮਲ ਹੋਈ। ਨੰਬਰ ਬਾਈ ਦਾ ਸਕਰੀਨ ਦੇ ਉੱਤੇ ਆ, ਪਿੰਡ ਜੌਨ ਵਾਲਾ ਵਾ, ਜ਼ਿਲ੍ਹਾ ਫਰੀਦਕੋਟ।